ਸਲੋਕ ਕਰਨ ਕਰਨ ਪ੍ਰਭ ਏਕ ਹੈ ਦੂਸਰ ਨਹੀਂ ਕੋਈ ਨਾਨਕ ਤਿਸ ਬਿਲੇ ਹਾਰਣ ਜਲ ਤਲ ਮਈਲ ਸੋਈ ਅਸ਼ਟਬਦੀ ਕਰਨ ਕਰਾਮਣ ਕਰਨੈ ਜੋਗ ਜੋ ਤਸ ਭਾਵੈ ਸੋਈ ਹੋਗੈ ਖਿਰ ਮੈ ਥਾਪ ਥਾਪਨ ਹਾਰਾ ਅੰਤ ਨਹੀਂ ਕਿਛੁ ਪਾਰਾ ਵਾਰਾ ਹੁਕਮੈ ਤਾਰ ਅਦਰਹਾਵੈ ਹੁਕਮੈ ਉਪਜੈ ਹੁਕਮੁ ਸਮਾਵੈ ਹੁਕਮੈ ਊਚ ਨੀਚ ਬਿਵਹਾਰ ਹੁਕਮੈ ਅਨ ਕ ਰੰਗ ਪ੍ਰਕਾਰ ਕਰ ਕਰ ਦੇਖੇ ਆਪਣੀ ਵਡਿਆਈ ਨਾਨਕ ਸਭ ਮੈਂ ਰਿਹਾ ਸਮਾਈ ਪ੍ਰਭ ਪਾਵੈ ਮਨੁਖ ਗਤ ਪਾਵੈ ਪ੍ਰਭ ਭਾਵੇ ਤਾ ਪਾਥਰ ਤਰਾਵੈ ਪ੍ਰਭ ਭਾਵੇ ਬਿਨ ਸਾਸ ਤੇ ਰਖੈ ਪ੍ਰਭ ਭਵਤ ਹਰ ਗੁਣ ਭਖੈ ਪ੍ਰਭ ਭਵੇ ਤਪ ਤ ਤੇ ਉਦਾਰੈ ਆਪ ਕਰੈ ਆਪਨ ਵਿਚਾਰੈ ਦੁਹਾ ਸਿਰਿਆਂ ਕਾ ਆਪ ਸੁਆਮੀ ਖਿਲੇ ਬਗਸੇ ਅੰਤਰ ਜਾਮੀ ਜੋ ਭਾਵੇ ਸੋ ਕਾਰ ਕਰਾਵੇ ਨਾਨਕ ਦ੍ਰਿਸ਼ਟੀ ਅਵਰਨ ਆਵੇ ਕਹ ਮਨੁਖ ਤੇ ਕਿਆ ਹੋਇ ਆਵੇ ਜੋਤ ਸੁਭਾਵੈ ਸੋਈ ਕਰਾਵੇ ਇਸ ਕੇ ਹਾਥ ਹੋਏ ਤਾ ਸਭ ਕੁਛ ਲੇ ਜੋਤ ਸੁਭਾਵੈ ਸੋਈ ਕਰੇ ਅਣਜਾਨਤ ਵਿਖਿਆ ਮੈ ਰਚੈ ਜੇ ਜਾਣੇ ਦੇ ਆਪਣੇ ਆਪ ਬਚੈ ਪਰ ਮੇ ਭੂਲਾ ਦੇ ਦਸਤਾਵੈ ਨਮਕਮੈ ਚਾਰ ਗੁੰਡ ਫਿਰਿਆ ਆਵੇ ਕਰ ਕਿਰਪਾ ਜਿਸੀ ਆਪਣੀ ਭਗਤ ਦੇ ਨਾਨਕ ਤੇ ਜਨ ਨਾਮ ਮਿਲੇ ਖਿਰ ਮੈ ਨੀਚ ਕੀਟ ਕੋ ਰਾਜ ਪਾਰ ਬ੍ਰਹਮ ਗਰੀਬਨਵਾਜੈ ਜੰਕ ਅਦ੍ਰਿਸ਼ਟ ਕਛੂ ਨਾ ਆਵੇ ਤਿਸ ਤਤਕਾਲ ਦੇ ਦਿਸ ਪ੍ਰਗਟਾਵੇ ਜੰਕੋ ਆਪਣੀ ਕਰੇ ਬਖਸ਼ੀਸ ਤੰਕਾ ਲੇਖਾ ਨਾ ਗਣੈ ਜਗਦੀਸ਼ ਜਿਉ ਪਿੰਡ ਸਭ ਤਸਕੀ ਰਾਸ ਘਟ ਘਟ ਪੂਰਨ ਬ੍ਰਹਮ ਪ੍ਰਗਾਸ ਆਪਣੀ ਬਣ ਤਿਆ ਬਣਾਈ ਨਾਨਕ ਜੀ ਵੇਖ ਵਡਾਈ ਇਸ ਕਾ ਬਲ ਨਾਹੀ ਇਸ ਹਾਥ ਕਰਨ ਕਰਾਮਣ ਸਰਬ ਕੋ नाथ ਆਗਿਆਕਾਰੀ ਬਪਰਾ ਜੀਓ ਜੋ ਤੁਸ ਭਾਵੇ ਸੋਈ ਫਣਥਿਓ ਕਬੋ ਓਚ ਨੀਚ ਮੈਂ ਬਸੈ ਕਬੋ ਸੋਗ ਹਰ ਕਰਾਂਗਾ ਸਹਿ ਕਬੋਂ ਨੇਂ ਤੇ ਚੰਦ ਬਿਵਹਾਰ ਕਬੋਂ ਊਬਾ ਕਾਸ ਪਿਆਲ ਕਬੋਂ ਬੇਤਾ ਬ੍ਰਹਮ ਵਿਚਾਰ ਨਾਨਕ ਆ ਮਿਲਾ ਬਨਹਾਰ ਕਬੋਂ ਨਰਤ ਕਰੈ ਬੋ ਭਾਤ ਕਬੋਂ ਸੋਏ ਰੈਦ ਰਾਤ ਕਬੋਂ ਮਾ ਕ੍ਰੋਧ ਬਿਕਰਾਲ ਕਬੋਂ ਸਰਬ ਕੀ ਹੋ ਤਰਵਾਲ ਕਬੋ ਹੋਏ ਬੈ ਬੜਾ ਰਾਜ ਕਬੋ ਭਿਖਾਰੀ ਨਿਜ ਕਾ ਸਾਜ ਕਬੋ ਆਪ ਕੀਰਤ ਮੈਂ ਆਵੇ ਕਬੋ ਪਲਾ ਭਲਾ ਕਹਾਵੇ ਜੋ ਪ੍ਰਭ ਰਖੈ ਤੇ ਵੀਰ ਹੈ ਗੁਰ ਪ੍ਰਸਾਦ ਨਾਨਕ ਸਜ ਕੈ ਕਬੋ ਹੋਈ ਪੰਡਿਤ ਕਰੇ ਬਖਿਆਨ ਕਬੋ ਮੋਣ ਧਾਰੀ ਲਾਵੇ ਧਿਆਨ ਕਬੋ ਤਾੜ ਤੀਰ ਦੇਸ਼ਨਾਨ ਕਬੋ ਸੇ ਸਾਧਕ ਮੁਖ ਗਿਆਨ ਕਬੋ ਕੀਟ ਹਸਤ ਪਤੰਗ ਹੋ ਜੀਆ ਅਣਕ ਜੋਨ ਭਰਮੀ ਪਰਮੀਆ ਨਾਨਾ ਰੂਪ ਜੋ ਸੁਆੰਗਿ ਦਿਖਾਵੇ ਜੋ ਪ੍ਰਭਾਵੇ ਤੇ ਮਿਨ ਚਾਵੇ ਜੋ ਤਸਪਾਵੇ ਸੋਈ ਹੋਈ ਨਾਨਕ ਦੂਜਾ ਵਰਨਾ ਕੋਈ ਸੋ ਸਾ ਸੰਗਤ ਕਬੋ ਸਾ ਸੰਗਤਿ ਪਾਵੇ ਉਸ ਹਸਤਾਨ ਤੇ ਬੋਹਰ ਨ ਆਵੇ ਅੰਤਰ ਹੋਏ ਗਿਆਨ ਪ੍ਰਗਾਸ ਉਸ ਹਸਤਾਨ ਕਾ ਨਹੀਂ ਬਿਨਾਸੇ ਮਨ ਤਾਂ ਨਾਮ ਰਤੇ ਰੰਗ ਸਦਾ ਬਸੇ ਪਾਰ ਬ੍ਰਹਮ ਕੈ ਸੰਗ ਜੋ ਜਲ ਮੈਂ ਜਲ ਆਏ ਖਟਾਨਾ ਤਿਉ ਜੋਤੀ ਸੰਗ ਜੋਤਿਸ ਮਨ ਨਾ ਮਿਟ ਗਏ ਗਵਨ ਪਾਏ ਬਿਸਰਾਮ ਨਾਨਕ ਪ੍ਰਭ ਕੈ ਸਦ ਕਰਬਾਨ ਸਲੋਕ ਸੁਖੀ ਬਸੇ ਮਸਕੀਨੀਆ ਆਪਨ ਵਾਰਤਲੀ ਵੱਡੇ ਵੱਡੇ ਹੰਕਾਰੀਆਂ ਨਾਨਕ ਗਰਬ ਗਲੇ ਅਸ਼ਟਪਦੀ ਜਿਸਕੇ ਅੰਤਰ ਰਾਜਪਮਾਨ ਸੋਨਰਕਪਾਤੀ ਹੋਵਤ ਸਵਾਨ ਜੋ ਜਾਣੈ ਮੈ ਜੋ ਬਨਵੰਤ ਸੋ ਹੋਵਤ ਵਿਸਟਾਂਕਾ ਜਨਤ ਆਪਸ ਕੋ ਕਰਮਵੰਤ ਕਹਾਵੈ ਜਨ ਮਰੈ ਬਹੁ ਜੋਨ ਪਰਮਾਵੈ ਧਨ ਭੋਮ ਕਾ ਜੋ ਕਰੈ ਗਮਾਨ ਸੋ ਮੂਰਖ ਅੰਦਾਗਿਆਲ ਕਰ ਕਿਰਪਾ ਜਿਸ ਕਹਿਰ ਦੈ ਗਰੀਬੀ ਬਸਾਵੇ ਨਾਨਕੀ ਹਾਂ ਮੁਕਤ ਆਗੇ ਸੁਖ ਪਾਵੇ ਤਨਮੰਤਾ ਹੋਏ ਕਰ ਗਰਬਾਵੇ ਤ੍ਰਣ ਸਮਾਨ ਕਾ ਸੰਗ ਨਾ ਜਾਵੇ ਬਹੁ ਲਸ਼ਕਰ ਮਾਨੁਖ ਉਪਰ ਕਰਿਆਸ ਪਲ ਪੀਤਰ ਤਾਂਕਾ ਹੋਏ ਬినాਸ਼ ਸਭ ਤੇ ਆਪ ਜਾਣੈ ਬਲਵੰਤ ਖਿਨ ਮੈਂ ਹੋਏ ਜਾਏ ਪਸਮੰਤ ਕਿਸੈ ਨਾ ਬਦੈ ਆਪ ਹੰਕਾਰੀ ਕਿਸੇ ਨਾ ਬਦੈ ਆਪ ਹੰਕਾਰੀ ਧਰਮ ਰਾਏ ਤਸ ਕਰੈ ਕੁਵਾਰੀ ਉਗਰ ਪ੍ਰਸਾਦ ਜੰਕਾ ਮਟੇ ਅਪਮਾਨ ਸੋਜਣ ਨਾਨਕ ਦਰਗਹਿ ਪਰਵਾਨ ਕੋੜ ਕਰਮ ਕਰੈ ਹੋ ਧਾਰੈ ਸ਼ਰਮ ਪਾਵੈ ਸਗਲੇ ਬਰਥਾਰ ਅਨਕ ਤਪਸਿਆ ਕਰੈ ਹੰਕਾਰ ਨਰਕ ਸੁਰਗ ਫਿਰ ਫਿਰੇ ਅਵਤਾਰ ਅਨਕ ਯਤਨ ਕਰ ਅਤਮ ਨੈਂਦਰ ਵੈ ਹਰ ਦਰਗੇ ਕੋ ਕੈਸੀ ਗਵੈ ਆਪਸ ਕੋ ਜੋ ਭਲਾ ਕਹਾਵੈ ਤੇ ਸੇ ਭਲਾਈ ਨਿਕਟ ਨਾ ਆਵੇ ਸਰਬ ਕੀ ਰੀਜਾਂ ਕਾਮਨ ਹੋਈ ਕਉ ਨਾਨਕ ਤਾਂ ਕੀ ਨਿਰਮਲ ਸੋਈ ਜਬ ਲਗ ਜਾਨੇ ਮੋਇ ਤੇ ਕਸ਼ ਹੋਈ ਤਬ ਇਸ ਕੋ ਸੁਗ ਨਾਏ ਕੋਈ ਜਬੇ ਜਾਣੈ ਮੈਂ ਕਿਸ਼ ਕਰਤਾ ਤਬ ਲਗ ਗਰਬ ਜੋਨ ਮੈਂ ਫਰਤਾ ਜਬ ਧਾਰੇ ਕੋ ਬੈਰੀ ਮੀਤ ਤਬ ਲਗਨੇ ਚਲਣਾ ਈ ਚੀਤ ਜਬ ਲਗ ਮੋ ਮਗਨ ਸੰਗ ਮਾਈ ਤਬ ਲਗ ਧਰਮ ਰਾਏ ਦੀ ਸਜਾਈ ਪ੍ਰਭ ਕਿਰਪਾ ਤੇ ਬੰਧਨ ਟੁੱਟੈ ਗੁਰ ਪ੍ਰਸਾਦ ਨਾਨਕੋ ਛੁਟੈ ਸੈਸ ਕਟੈ ਲਖੁ ੜ ਧਾਵੈ ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ ਅਨਕ ਭੋਗ ਵੇਖਿਆ ਕੇ ਕਰੈ ਨਹਿ ਤ੍ਰਿਪਤਾ ਵੈ ਖਪ ਕਮਰੈ ਬਿਨ ਸੰਤੋਖ ਨਾਹੀ ਕੋ ਰਾਜੈ ਸੁਪਨ ਮਨੋਰਥ ਬਿਰਥੀ ਸਭ ਕਾਜੈ ਨਾਮ ਰੰਗ ਸਰਬ ਸੁਖ ਹੋਇ ਬੜ ਪਾਗੀ ਕਿਸੈ ਪ੍ਰਾਪਤ ਹੋਏ ਕਰਨ ਕਰਾਵਣ ਆਪੇ ਆਪ ਸਦਾ ਸਦਾ ਨਾਨਕ ਹਰਿ ਜਾਪ ਕਰਨ ਕਰਾਵਣ ਕਰਨਿਹਾਰ ਇਸ ਕੇ ਹਾਤ ਕਾ ਵਿਚਾਰ ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ ਆਪੇ ਆਪ ਆਪਰਬਸੋਏ ਜੋ ਕਿਛ ਕੀਨੋ ਸੁ ਆਪਣੈ ਰੰਗ ਸਭ ਤੇ ਦੂਰ ਸਭ ਹੋ ਕੈ ਸੰਗ 부ਜੈ ਦੇਖੈ ਕਰੇ ਬਵੇਕ ਆਪੇਕ ਆਪੀ ਅਨੇਕ ਮਰੈ ਨਾ ਬਿਨ ਸੇ ਆਵੀ ਨਾ ਜਾਏ ਨਾਨਕ ਸਦੇ ਰਿਆ ਸਮਾਏ ਆਪ ਬਦੇ ਸੇ ਸਮਝੈ ਆਪ ਆਪੇ ਰਚਿਆ ਸਭ ਕੈ ਸਾਥ ਆਪ ਕਿਨੋ ਆਪਣ ਬਿਸਥਾਰ ਸਭ ਕਾਚੋ ਸਕਾਓ ਕਰਨੇ ਹਾਰ ਉਸ ਤੇ ਭਿੰਨ ਕਹੋ ਕਿਛ ਹੋਈ ਥਾਨ ਥਨੰ ਧਾਰੇ ਕੈ ਸੋਈ ਆਪਣੀ ਚਲਤੀ ਆਪ ਕਰਨੇ ਹਾਰ ਕੌਤ ਕਰੇ ਰੰਗ ਅਪਾਰ ਮਨ ਮੈਂ ਆਪ ਮਨ ਆਪਣੀ ਮਾਏ ਨਾਨਕ ਕੀਮਤ ਕਹਿ ਨਾ ਜਾਏ ਸਤ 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 ਪ੍ਰਭ ਸੁਆਮੀ ਗੁਰ ਪ੍ਰਸਾਦ ਕਿਨੇ ਵਿਖਿਆਨੀ ਸਤ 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 ਸਭ ਕੀਨਾ ਕੋਟ ਮੱਦੇ ਕਿਨੇ ਬਿਰ ਲੈ ਚੀਨਾ ਪਲਾ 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 ਤੇਰਾ ਰੂਪ ਅਤ ਸੁੰਦਰ ਆਪਾਰਣੂਪ ਨਿਰਮਲ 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 ਤੇਰੀ ਬਾਣੀ ਕੜਕੜ ਸੁਣੀ ਸਰਵਣ ਮਖਿਆਣੀ ਪਵਿੱਤਰ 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 ਪਨੀਤ ਨਾਮ ਜਪੈ ਨਾਨਕ ਮਨਪ੍ਰੀਤ